ਗੁਰੂ ਪਿਆਰਿਓ, ਕੀ ਆਤਮਾ ਸਭ ਦਾ ਇੱਕ ਹੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 83 ਅੰਗ ਤੇ ਬਖਸ਼ਿਸ਼ ਕਰਦੇ ਹਨ। ਫੱਕੜ ਜਾਤੀ ਫੱਕੜ ਨਾਉ। ਜਾਤ ਦਾ ਅਹੰਕਾਰ ਤੇ ਨਾਮ ਬੜੱਪਣ ਦਾ ਅਹੰਕਾਰ ਵਿਅਰਥ ਹਨ। ਸਭਨਾ ਜੀਆਂ ਕਾ ਏਕਾ ਛਾਉ। ਅਸਲ ਵਿੱਚ ਸਾਰੇ ਜੀਵਾਂ ਦੀ ਇੱਕੋ ਹੀ ਨੁਹਾਰ ਹੈ, ਭਾਵ ਆਤਮਾ ਸਭ ਦਾ ਇੱਕ ਹੀ ਹੈ। ਗੁਰੂ ਪਿਆਰਿਓ, ਜੋਤ ਸਾਰਿਆਂ ਵਿੱਚ ਉਹ ਇਲਾਹੀ ਪਰਮਾਤਮਾ ਦੀ ਹੈ। ਚਾਹੇ ਕੋਈ ਜੀਵ ਜਾਤੀ ਕਰਕੇ ਆਪਣੇ ਆਪ ਨੂੰ ਵੱਡਾ ਮੰਨਦਾ ਰਹੇ, ਚਾਹੇ ਆਪਣੇ ਨਾਮਨੇ ਕਰਕੇ ਕੋਈ ਆਪਣੇ ਆਪ ਨੂੰ ਵੱਡਾ ਮੰਨਦਾ ਰਹੇ, ਸਭ ਵਿੱਚ ਜੋਤ ਇੱਕੋ ਇਲਾਹੀ ਹੈ, ਇੱਕੋ ਹੀ ਆਤਮਾ ਸਭ ਦੇ ਵਿੱਚ ਹੈ। ਆਪੋ ਜੇ ਕੋ ਭਲਾ ਕਹਾਏ। ਜਾਤੀ ਦਾ ਵਡਿਆਈ ਦੇ ਆਸਰੇ ਜੇ ਕੋਈ ਜੀਵ ਆਪਣੇ ਆਪ ਨੂੰ ਚੰਗਾ ਅਖਵਾਏ ਤਾਂ ਉਹ ਚੰਗਾ ਨਹੀਂ ਬਣ ਜਾਂਦਾ। ਨਾਨਕ ਤਾਂ ਪਰ ਜਾਪੈ ਜਾ ਪਤ ਲੇਖੇ ਪਾਏ। ਹੇ ਨਾਨਕ, ਜੀਵ ਤਾਂ ਹੀ ਚੰਗਾ ਜਾਣਿਆ ਜਾਂਦਾ ਹੈ ਜੇ ਲੇਖੇ ਵਿੱਚ, ਭਾਵ ਸੱਚੀ ਦਰਗਾਹ ਵਿੱਚ ਲੇਖੇ ਵੇਲੇ ਆਦਰ ਹਾਸਲ ਕਰੇ। ਗੁਰੂ ਪਿਆਰਿਓ, ਵੱਡੀ ਜਾਤੀ ਕਰਕੇ ਜਾਂ ਉੱਚ ਜਾਤੀ ਸਮਝਣ ਕਰਕੇ ਜਾਂ ਵੱਡੇ ਨਾਮਨੇ ਕਰਕੇ ਕੋਈ ਵੱਡਾ ਨਹੀਂ ਹੋ ਜਾਂਦਾ। ਜੇ ਕੋਈ ਚੰਗੇ ਕਰਮ ਕਰਕੇ ਪਰਮਾਤਮਾ ਦੇ ਦਰ ਤੇ ਇੱਜ਼ਤ ਹਾਸਲ ਕਰ ਲਵੇ, ਉਹੀ ਅਸਲ ਵਿੱਚ ਚੰਗਾ ਹੈ। ਸਾਰਿਆਂ ਵਿੱਚ ਜੋਤ ਇੱਕੋ ਹੀ ਹੈ, ਇਲਾਹੀ ਕਰੰਟ ਇੱਕੋ ਹੀ ਹੈ, ਸਭ ਵਿੱਚ ਇੱਕੋ ਹੀ ਆਤਮਾ ਵਿਰਾਜਮਾਨ ਹੈ।